ਨਾਮ ਕੀ ਹੈ ਜੀ?
ਪ੍ਰਮੋਦ ਕੁਮਾਰ।
ਪ੍ਰਮੋਦ ਜੀ, ਮਤਲਬ ਕਿ ਜਦੋਂ ਟੀਚਰਾਂ ਤੋਂ ਪੱਖ ਲਿੱਤਾ ਗਿਆ ਹੈਗਾ, ਉਹਨਾਂ ਦਾ ਇਹੀ ਕਹਿਣਾ ਸੀਗਾ ਵੀ ਪ੍ਰਮੋਦ ਕੁਮਾਰ ਜੀ ਨੇ ਸਾਡੀਆਂ ਫੋਟੋਆਂ ਖਿੱਚੀਆਂ, ਸਾਡੀ ਵੀਡੀਓ ਬਣਾਈ ਵੀ ਅਸੀਂ ਚੰਡੀਗੜ੍ਹ ਭੇਜਣੀ ਹੈਗੀ, ਜਦੋਂ ਕਿ ਉਹਨਾਂ ਦਾ ਕੋਈ ਬੱਚਾ ਨਹੀਂ ਪੜਦਾ ਤੇ ਉਹਨਾਂ ਵੱਲੋਂ ਭੜਕਾਇਆ ਜਾ ਰਿਹਾ ਹੈਗਾ। ਕੀ ਕਹਿਣਾ ਚਾਹੋਗੇ?
ਬਿਲਕੁਲ ਨਹੀਂ ਭੜਕਾਇਆ ਜਾ ਰਿਹਾ ਜੀ, ਮੈਂ ਦੱਸਦਾ।
ਹਾਂਜੀ।
ਮੇਰੇ ਕੋਲੇ ਜਦੋਂ ਇਹ ਕੰਪਲੇਂਟ ਆਈ, ਇਹ ਕੰਪਲੇਂਟ ਮੇਰੇ ਕੋਲੇ ਆਈ ਹੈ, ਸਾਰੇ ਬੱਚੇ ਘਰੇ ਆ ਗਏ ਮੇਰੇ ਇੱਕੋ ਦਮ। ਉਹਨਾਂ ਦੇ ਪੈਰੈਂਟਸ ਵੀ ਆ ਗਏ। ਉਹ ਕਹਿੰਦੇ ਤੁਸੀਂ ਬਲਾਕ ਪ੍ਰਧਾਨ ਹੋ ਪਾਰਟੀ ਦੇ, ਮੌਜੂਦਾ ਸਰਕਾਰ ਦੇ ਮੌਜੂਦਾ ਵਰਕਰ ਹੋ।
ਕਿਹੜੀ ਪਾਰਟੀ ਦੇ?
ਆਮ ਆਦਮੀ ਪਾਰਟੀ ਦੇ।
ਓਕੇ।
ਕਹਿੰਦੇ ਆਹ ਕੰਮ ਹੋ ਰਿਹਾ, ਬੱਚਿਆਂ ਬੀਅਰ ਪੀ ਰਹੀ ਹੈ। ਮੈਂ ਕਿਹਾ ਨਹੀਂ, ਹੋ ਹੀ ਨਹੀਂ ਸਕਦਾ। ਕਹਿੰਦੇ ਬੀਅਰ ਪੀਤੀ ਹੈ ਕੁੜੀਆਂ ਨੇ।
ਕਿਹੜੇ ਸਕੂਲ 'ਚ?
ਸਰਕਾਰੀ ਮਿਡਲ ਸਕੂਲ 'ਚ ਹਿੰਮਤਪੁਰ ਬਸਤੀ।
ਓਕੇ।
ਮੈਂ ਕਿਹਾ ਇਹ ਨਹੀਂ, ਮੈਂ ਮੰਨਦਾ ਨਹੀਂ। ਕਹਿੰਦੇ ਮੰਨ, ਕਮਾਲ ਦੀ ਗੱਲ ਹੈ, ਤੁਸੀਂ ਮੰਨਦੇ ਨਹੀਂ, ਤੁਸੀਂ ਕਿੱਥੋਂ ਦੇ ਪ੍ਰਧਾਨ ਹੋ ਤੁਸੀਂ? ਤੁਸੀਂ ਐਮਸੀ ਇਲੈਕਸ਼ਨ, ਅਸੀਂ 300 ਵੋਟਾਂ ਪਾਈਆਂ ਤੁਹਾਨੂੰ, ਸਾਨੂੰ ਇਹ ਚਾਹੀਦਾ ਹੈ, ਸਾਡਾ ਹੱਕ। ਮੈਂ ਕਿਹਾ ਇਹ ਕਿਆ, ਕਿਸ ਚੀਜ਼ ਦਾ ਹੱਕ? ਕਹਿੰਦੇ ਸਾਡੇ ਬੱਚੇ ਵਿਗੜ ਰਹੇ ਉੱਥੇ। ਟੀਚਰਾਂ ਦੀ ਨਿਗਰਾਨੀ ਕਿੱਥੇ ਹੈ? ਮੈਂ ਚਲੋ ਮੈਂ ਦੇਖਦਾ, ਕਾਰਵਾਈ ਕਰਦਾ, ਜਾ ਕੇ ਮੈਂ ਪਤਾ ਕਰਦਾ ਬਾਕੀ ਬੀਅਰ ਪੀ ਜਾਂਦੇ ਉੱਥੇ ਜਾਂ ਬੱਚੇ ਆਪਦੇ ਪੜ੍ਹੀ ਜਾਂਦੇ ਆ। ਮੈਂ ਇੱਥੇ ਆ ਕੇ ਫੋਟੋਆਂ ਲਈਆਂ, ਬੱਚੇ ਇੱਧਰ ਖੇਡ ਰਹੇ ਆ, ਬੱਚੇ ਇੱਧਰ ਖੇਡ ਰਹੇ ਆ, ਇੱਧਰ ਫੋਟੋਆਂ ਲਈਆਂ। ਇੱਥੇ ਟੀਚਰ ਆਪਦੇ ਪਾਸੇ ਬੈਠੇ ਆ, ਪ੍ਰਿੰਸੀਪਲ ਸਾਹਿਬ ਪਾਸੇ ਬੈਠੇ, ਦਫ਼ਤਰ 'ਚ ਨਹੀਂ ਹੈ, ਪ੍ਰਿੰਸੀਪਲ ਹੋਰ ਪਾਸੇ ਬੈਠੇ ਨੇ। ਬੱਚੇ ਆਪਦੇ ਖੇਡ ਨੇ, ਕੋਈ ਬੱਚਾ ਆਪਦੀ ਮਰਜ਼ੀ ਨਾਲ ਜਾ ਰਿਹਾ ਆ ਰਿਹਾ। ਮੈਂ ਇਹਨਾਂ ਨੂੰ ਪੁੱਛਿਆ, ਮੈਡਮ ਬੱਚੇ ਜਾ ਰਹੇ ਆ, ਇਹ ਆਪਦੀ ਮਰਜ਼ੀ ਨਾਲ ਜਾ ਰਹੇ ਆ? ਕਹਿੰਦੇ ਜਾ ਸਕਦੇ, ਪੈਰੈਂਟਸ ਲਿਜਾ ਸਕਦੇ ਆ। ਮੈਂ ਚਲੋ ਠੀਕ ਆ। ਮੈਂ ਅਰਜ਼ੀ ਦੇ ਕੇ ਜਾਂਦੇ ਕਿ ਚਲੇ ਜਾ? ਕਹਿੰਦੇ ਕੋਈ ਕੰਮ ਹੋ ਜ਼ਰੂਰੀ, ਜਾ ਸਕਦੇ ਆ ਟਾਈਮ ਤੋਂ ਪਹਿਲਾਂ। ਮੈਂ ਚਲੋ ਠੀਕ ਆ। ਮੈਂ ਮੈਡਮ ਪ੍ਰਿੰਸੀਪਲ ਕੌਣ ਨੇ? ਕਹਿੰਦੇ ਮੈਂ ਹੈਗੀ। ਉਹ ਪ੍ਰਿੰਸੀਪਲ ਮੈਡਮ ਕਹਿੰਦੇ ਤੁਹਾਡੇ ਕੋਲ ਕੀ ਅਥਾਰਟੀ ਹੈ ਫੋਟੋ ਖਿੱਚਣ ਦੀ? ਮੈਡਮ, ਮੈਂ ਕਿਹਾ ਮੈਂ ਬਲਾਕ ਸੋਸ਼ਲ ਮੀਡੀਆ ਇੰਚਾਰਜ, ਮੈਂ ਪਾਰਟੀ ਦੇ ਚੰਗੇ ਕੰਮ ਤੇ ਮਾੜੇ ਕੰਮ ਦੋਨੇ ਪੰਜਾਬ ਸਰਕਾਰ ਨੂੰ ਦਿਖਾਉਣੇ ਆ ਵੀ ਕਿੱਥੇ ਕਿੱਥੇ ਕੀ ਨੁਕਸ ਹੈ ਆਪਣਾ, ਆਪਾਂ ਕੀ ਸਹੀ ਕੰਮ ਕਰਨੇ ਨੇ।
ਜਦੋਂ ਆ ਕੇ ਦੇਖਿਆ ਕਿ ਜਦੋਂ ਤੁਸੀਂ ਪੜਤਾਲ ਕੀਤੀ ਕਿ ਕੀ ਮਾਮਲਾ ਸਾਹਮਣੇ ਆਇਆ?
ਇਹ ਮਾਮਲਾ ਸਾਹਮਣੇ ਇਹ ਆਇਆ ਵੀ ਇਹ ਬੱਚਿਆਂ ਨੇ ਇੱਥੇ ਬਰਥਡੇ ਮਨਾਇਆ, ਬਰਥਡੇ ਸਵੇਰ ਸਵੇਰ 8 ਵਜੇ ਮਨਾਇਆ, ਇੱਥੇ ਆ ਕੇ ਕੇਕ ਕੱਟਿਆ। ਉਹ ਇੱਕ ਬੱਚਾ ਉਹਨਾਂ ਚੋਂ ਪੈਸੇ ਇਕੱਠੇ ਕਰਕੇ ਬੀਅਰ ਲੈ ਕੇ ਆਇਆ ਆਪਣੇ ਮੇਰੇ ਕੋਲੇ ਦਫ਼ਤਰ 'ਚ ਵੀ। ਉਹਨੇ ਕਿਹਾ ਵੀ ਮੈਂ ਇੱਥੋਂ ਬੀਅਰ ਲੈ ਕੇ ਗਿਆ। ਮੈਂ ਪੁੱਛਿਆ ਕਿੱਥੋਂ ਲੈ ਕੇ ਆਇਆ? ਕਹਿੰਦਾ ਇੱਥੋਂ ਲੈ ਕੇ ਆਇਆ। ਮੈਂ ਕਿੰਨੀ ਦੀ ਲੈ ਕੇ ਆਇਆ? 230 ਰੁਪਏ ਦੀ ਲੈ ਕੇ ਆਇਆ।
ਕਿੱਥੋਂ ਲੈ ਕੇ ਆਇਆ?
ਇਹ ਆਪਣੇ ਜਿਹੜਾ ਸਾਡਾ ਐਮਐਲਏ ਦਫ਼ਤਰ, ਉਹਦੇ ਨਾਲ ਠੇਕਾ ਖੁੱਲ੍ਹਿਆ ਨਵਾਂ, ਉੱਥੋਂ ਹੀ ਲੈ ਕੇ ਆਇਆ। ਆਪਣੇ ਜਿਹੜੇ ਹੈੱਡਮਾਸਟਰ, ਟੀਚਰ, ਇਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਇਹਨਾਂ ਦੀ ਨਿਗਰਾਨੀ 'ਚ ਇਹ ਕੰਮ ਕਿਵੇਂ ਹੋ ਗਿਆ?
ਤੁਹਾਡਾ ਕਹਿਣ ਦਾ ਮਤਲਬ ਹੈ ਵੀ 8 ਵਜੇ ਬੀਅਰ ਲਿਆ ਕੇ ਇੱਥੇ ਸਕੂਲ ਦੇ ਵਿੱਚ ਪੀਤੀ?
ਸਕੂਲ ਦੇ ਵਿੱਚ ਹੀ ਹੈ। ਆਪਣੇ 8ਵੀਂ ਕਲਾਸ ਦੇ ਬੱਚੇ ਕਈਆਂ ਨੇ ਪੀਤੀ ਹੈ। ਬਕਾਇਦਾ ਬੱਚੇ ਬੋਲ ਰਹੇ ਵੀ ਮੈਂ ਵੀ ਪੀਤੀ ਹੈ, ਮੈਂ ਥੋੜੀ ਜਿਹੀ ਪੀਤੀ ਹੈ, ਮੈਂ ਉਲਟੀ ਕਰਤੀ, ਉਹਨੇ ਵੀ ਪੀਤੀ ਹੈ। 8-9 ਬੱਚਿਆਂ ਨੇ, ਆਪਣੇ ਮੁੰਡਿਆਂ ਨੇ ਪੀਤੀ, ਤਿੰਨ ਕੁੜੀਆਂ ਨੇ।
ਅਧਿਆਪਕਾਂ ਦੀ ਹਾਜ਼ਰੀ ਦੇ ਵਿੱਚ ਪੀਤੀ ਗਈ ਹੈ?
ਅਧਿਆਪਕਾਂ ਦੀ ਬਿਲਕੁਲ ਹਾਜ਼ਰੀ ਦੇ ਵਿੱਚ ਪੀਤੀ ਗਈ ਹੈ। ਅਧਿਆਪਕ ਕਹਿ ਰਹੇ ਹੈ ਇਹ ਗੱਲ ਹੋ ਨਹੀਂ ਸਕਦੀ। ਮੈਂ ਆਇਆ ਸੀਗਾ ਪਰਸੋਂ ਪੈਰਵਾਈ ਕਰਨ, ਪਰ ਇਹਨਾਂ ਨੇ ਮੇਰੀ ਗੱਲ ਨਹੀਂ ਮੰਨੀ, ਇਹ ਉਲਟਾ ਮੈਨੂੰ ਪੈ ਗਏ। ਮੈਂ ਚਲੋ ਠੀਕ ਹੈ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਇਹ ਚਾਹੁੰਦਾ ਐਕਸ਼ਨ ਇਹਨਾਂ ਤੇ ਹੋਣਾ ਚਾਹੀਦਾ ਹੈ, ਕਿਉਂਕਿ ਇਹ ਛੋਟਾ ਨਹੀਂ। ਅੱਜ ਇਹ ਬੱਚੇ ਬੀਅਰ ਪੀਤੀ ਹੈ, ਕੱਲ ਨੂੰ ਇੱਥੇ ਲਿਆ ਕੇ ਬੋਤਲ ਖੋਲਣਗੇ, ਪਰਸੋਂ ਨੂੰ ਇੱਥੇ ਆ ਕੇ ਚਿੱਟਾ ਵੀ ਹੋਊਗਾ।
ਬਿਲਕੁਲ
ਜੀ। ਜੇ ਇਹ ਐਕਸ਼ਨ ਨਾ ਕੀਤਾ, ਮੈਂ ਆਉਂਦੇ ਦਿਨਾਂ 'ਚ ਸਪਰੇਅ ਪੀ ਕੇ ਆਪਣੀ ਡੈੱਡ ਬੋਡੀ ਹਾਈਵੇ ਰੋਡ ਤੇ ਰੱਖਾਂਗਾ।
ਕੀ ਗੱਲਬਾਤ ਹੋਈ ਹੈ? ਤੇਰਾ ਬਰਥਡੇ ਸੀਗਾ?
ਹਾਂਜੀ।
ਕੀ ਗੱਲਬਾਤ ਹੋਈ?
ਇੱਕ ਦਿਨ ਨਾ ਸਾਰਿਆਂ ਨੇ ਪਹਿਲਾਂ ਬਈ ਰਾਇ ਬਣਾਈ ਸੀ ਵੀ ਆਪਾਂ ਬੀਅਰ ਪੀਵਾਂਗੇ। ਫਿਰ ਅਸੀਂ ਦੋਨਾਂ ਨੇ ਕਿਹਾ ਵੀ ਇੰਨੇ ਪੈਸੇ ਤਾਂ ਨਹੀਂ। ਫਿਰ ਸਾਰੇ ਕਹਿੰਦੇ ਨਾ ਅੱਧੇ ਅੱਧੇ ਪੈਸੇ ਅਸੀਂ ਪਾ ਦਾਂਗੇ ਤੇ ਪੀ ਲਾਂਗੇ। ਜਦੋਂ ਅਸੀਂ ਲੈ ਕੇ ਆਏ ਨਾ, ਸਾਡਾ ਮਾੜਾ ਮਾੜਾ ਮੂੰਹ ਲੱਗਿਆ ਜੀ, ਖੋਲੀ ਜੀ। ਉਹ ਕਾਵੜ ਤੇ ਗਿਆ ਹੋਇਆ।
ਕਾਵੜ ਤੇ ਗਿਆ। ਕਿਹੜੀ ਕਲਾਸ ਚ ਪੜਦਾ ਉਹ? ਜਦੋਂ ਤੁਸੀਂ ਬੀਅਰ ਵਗੈਰਾ ਪੀਤੀ ਹੈ, ਕੋਈ ਇੱਥੇ ਅਧਿਆਪਕ ਵਗੈਰਾ ਜਾਂ ਪ੍ਰਿੰਸੀਪਲ ਸੀਗੇ?
ਸਾਰੇ ਸੀ।
ਸਾਰੇ ਸੀਗੇ। ਜਦੋਂ ਇੱਥੇ ਬਰਥਡੇ ਵਗੈਰਾ ਮਨਾਇਆ ਗਿਆ ਹੈਗਾ, ਉਦੋਂ ਵੀ ਸੀਗੇ?
ਹਿੰਮਤਪੁਰਾ ਬਸਤੀ ਦੇ ਇੱਥੇ।
ਹਿੰਮਤਪੁਰਾ ਬਸਤੀ ਸਰਕਾਰੀ ਸਕੂਲ ਹੈ?
ਹਾਂਜੀ।
ਸਰਕਾਰੀ ਸਕੂਲ।
ਗੱਲਬਾਤ ਹੋਈ ਸੀ ਜੀ, ਇਹ ਮੁੰਡੇ ਦਾ ਸੀਗਾ ਹੈਪੀ ਬਰਥਡੇ।
ਹਾਂਜੀ।
ਹੈਪੀ ਬਰਥਡੇ ਸੀ ਜੀ, ਇਹਦਾ ਜਨਮ ਦਿਨ ਸੀ ਜੀ ਇਹ ਮੁੰਡੇ ਦਾ।
ਓਕੇ।
ਤੇ ਅਸੀਂ ਸਲਾਹ ਬਣਾਈ ਸੀ ਸਾਰੇ ਜਣਿਆਂ ਨੇ ਵੀ ਕੱਲ੍ਹ ਨੂੰ ਬੀਅਰ ਲੈ ਕੇ ਆਵਾਂਗੇ ਸਕੂਲ ਦੇ ਵਿੱਚ। ਤੇ ਇਹ ਕਹਿੰਦੇ ਸਾਰੇ ਜਾਣੇ 8-7 ਜਾਣੇ ਸਲਾਹ ਬਣਾ ਲਈ ਸੀ ਜੀ, ਸਾਰਿਆਂ ਨੇ ਹਾਂ ਕਰਤੀ। ਤੇ ਜੀ ਮੁੜ ਕੇ ਇਹ ਅਸੀਂ ਅਗਲੇ ਦਿਨ ਸਵੇਰੇ 7 ਵਜੇ ਆਪਦੇ ਘਰੋਂ ਤੁਰ ਪਏ ਸਾਰੇ। ਅਸੀਂ 7:30 ਵਜੇ ਉਰੇ ਆ ਗਏ ਸੀ ਵੀਰਪੁਰ ਲੈ ਕੇ, ਖਾਲੀ ਬੋਤਲ ਦੇ ਵਿੱਚ ਬੀਅਰ ਪਾਈ, ਠੀਕ ਹੈ ਜੀ। ਤੇ ਮੁੜ ਕੇ ਅਸੀਂ ਉਰੇ ਲੈ ਕੇ ਆ ਗਏ। ਮੁੜ ਕੇ 8-10 ਜਣੇ ਸੀ, ਅਸੀਂ ਦੋਨਾਂ ਨੇ ਥੋੜੀ ਥੋੜੀ ਪੀਤੀ। ਇਹਦਾ ਉਹ ਤੋਂ, ਠੀਕ ਹੈ ਜੀ, ਉਹ ਗਿਆ ਕਾਵੜ ਲੈਣ ਤੇ ਉਹਨੇ ਬੋਤਲ ਖੋਲੀ ਸੀ ਜੀ, ਉਹ ਤੋਂ ਬਾਅਦ ਉਹਨੇ ਸਾਰਿਆਂ ਨੂੰ ਪਿਆ ਦਿੱਤੀ ਸੀ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਉਮਰ ਜੀ 14 ਸਾਲ।
14 ਸਾਲ। ਕਿਹੜੀ ਕਲਾਸ 'ਚ ਪੜ੍ਹਦੇ ਹੋ?
8ਵੀਂ 'ਚ।
ਜਦੋਂ ਉਹ ਬੀਅਰ ਪੀਤੀ ਗਈ ਹੈ ਸਕੂਲ ਦੇ ਵਿੱਚ, ਉਦੋਂ ਕੋਈ ਅਧਿਆਪਕ ਜਾਂ ਕੋਈ ਪ੍ਰਿੰਸੀਪਲ ਵਗੈਰਾ ਸੀਗੇ? ਸੀਗੇ। ਉਹਨਾਂ ਦੀ ਹਾਜ਼ਰੀ 'ਚ ਪੀਤੀ ਗਈ ਹੈ?
ਉੱਥੇ ਹਾਜ਼ਰ ਸੀਗੇ?
ਹਾਂਜੀ, ਹਾਜ਼ਰੀ।
ਹਾਜ਼ਰ ਸੀਗੇ। ਤੇ ਜਿਹੜਾ ਕੇਕ ਵਗੈਰਾ ਉਹ ਕਿੱਥੇ ਕੱਟਿਆ ਗਿਆ ਹੈਗਾ?
ਉਹ ਕਲਾਸ 'ਚ ਕੱਟਿਆ।
ਕਲਾਸ ਦੇ ਵਿੱਚ ਕੱਟਿਆ ਗਿਆ। ਇਹਦਾ ਹੈਪੀ ਬਰਥਡੇ ਸੀਗਾ?
ਹਾਂਜੀ, ਇਹਦਾ ਸੀ।
ਠੀਕ ਹੈ। ਤੇ ਇਹ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਗਾ, ਕੋਈ ਅਧਿਆਪਕ ਨੇ ਜਾਂ ਕੋਈ ਪ੍ਰਿੰਸੀਪਲ ਨੇ ਵੀ ਬੇਟਾ ਬੀਅਰ ਵਗੈਰਾ ਨਹੀਂ ਪੀਣੀ ਇੱਥੇ?
ਜੀ, ਨਹੀਂ ਰੋਕਿਆ।
ਕੋਈ ਨਹੀਂ ਰੋਕਿਆ?
ਕੁੜੀਆਂ ਨੇ ਵੀ?
ਕੁੜੀਆਂ ਨੇ ਵੀ ਪੀਤੀ। ਕਿੰਨੇ ਲੜਕੀਆਂ ਸੀਗੀਆਂ?
ਲੜਕੀਆਂ ਜੀ, ਪੰਜ ਛੇ ਲੜਕੀਆਂ ਸੀ ਜੀ।
ਕਿਹੜੀ ਕਲਾਸ ਦੀਆਂ ਸੀਗੀਆਂ?
ਸਾਡੀ ਕਲਾਸ ਦੀਆਂ ਹੀ ਹੈ ਜੀ।
ਤੁਹਾਡੀ ਕਲਾਸ ਦੇ।
ਗੱਲ ਕੀ ਹੋਈ ਹੈ ਜੀ, ਮੈਂ ਤਾਂ ਜਦੋਂ ਸ਼ਾਮ ਨੂੰ ਕੰਮ ਤੇ ਹੈਗਾ ਆਇਆ ਜੀ, ਉਦੋਂ ਮੈਨੂੰ ਗੁਆਂਢੀਆਂ ਨੇ ਮੈਸੇਜ ਕੀਤਾ ਵੀ ਤੁਹਾਡੇ ਬੱਚੇ ਨੇ ਹਰਕਤ ਕੀਤੀ ਆ। ਫਿਰ ਮੈਂ ਨੈਕਸਟ ਡੇ ਇੱਥੇ ਆਇਆ ਜੀ ਪ੍ਰਿੰਸੀਪਲ ਸਾਹਿਬ ਕੋਲੇ।
ਹਾਂਜੀ।
ਤੇ ਬੱਚੇ ਨੇ ਮਾਫੀ ਮੰਗੀ ਹੈ ਜੀ।
ਕੀ ਗਲਤ ਹਰਕਤ ਕੀਤੀ ਹੈ?
ਬਸ ਇਹ ਕਹਿੰਦੇ ਬੀਅਰ ਲਿਆ ਕੇ ਫੜਾਈ ਹੈ ਨਾ, ਤੇ ਇਹਨਾਂ ਨੇ ਰਲ ਕੇ ਪੀਤੀ ਹੈ ਜੀ।
ਕਿੰਨੀ ਉਮਰ ਹੈ ਬੱਚੇ ਦੀ?
ਬੱਚੇ ਦੀ 14 ਸਾਲ ਜੀ।
ਕਿਹੜੀ ਕਲਾਸ 'ਚ ਪੜ੍ਹਦਾ ਹੈਗਾ?
ਇਹ 8ਵੀਂ ਜੀ।
ਜਦੋਂ ਬੀਅਰ ਪੀਤੀ ਹੈਗੀ, ਉਦੋਂ ਜਿਹੜੇ ਹੈਗੇ ਆ ਅਧਿਆਪਕ ਇੱਥੇ ਸੀਗੇ, ਸਕੂਲ ਦੇ ਵਿੱਚ ਸੀਗੇ?
ਇਸ ਗੱਲ ਦਾ ਨਹੀਂ ਜੀ ਮੈਨੂੰ ਪਤਾ, ਹੁਣ ਮੈਨੂੰ ਅੱਜ ਹੀ ਪਤਾ ਲੱਗਿਆ। ਉਹ ਆਖਦੇ ਕਹਿੰਦੇ ਇੱਥੇ ਸੀ ਹੁਣ।
ਜਦੋਂ ਤੁਸੀਂ ਅਧਿਆਪਕਾਂ ਨੂੰ ਮਿਲੇ, ਕੀ ਕਹਿ ਰਹੇ ਹੈਗੇ?
ਉਹਦਾ ਬਸ ਇਹੀ ਗੱਲ ਆਖਿਆ ਉਹਨਾਂ ਨੇ ਮੈਨੂੰ ਬਈ ਤੁਹਾਡੇ ਬੱਚਿਆਂ ਨੇ, ਤੇਰੇ ਬੱਚੇ ਨੇ ਬੀਅਰ ਲਿਆ ਕੇ ਫੜਾਈ ਆ ਤੇ ਇਹਨਾਂ ਨੇ ਰਲ ਕੇ ਪੀਤੀ ਆ।
ਓਕੇ।
ਬਸ ਫਿਰ ਇਸ ਤੋਂ ਬਾਅਦ ਮੈਨੂੰ ਜੀ
ਕੀ ਕਾਰਨ ਕੀ ਸੀ, ਕਿਉਂ ਪੀਤੀ, ਕਿਉਂ ਹੈ ਜੀ?
ਜੀ, ਉਹਦੇ ਦੋਸਤ ਦਾ ਬਰਥਡੇ ਸੀ ਉਦੋਂ, ਤੇ ਉਹਦੇ ਦੋਸਤ ਨੇ ਉਹਨੂੰ ਕਿਹਾ ਹੈਗਾ ਬਈ, ਕਹਿੰਦਾ ਜਾ ਤੂੰ ਲੈ ਕੇ ਆ। ਹੁਣ ਪੈਸੇ ਵੀ ਮਤਲਬ ਮਿਲ ਕੇ ਇਹਨਾਂ ਨੇ ਪੈਸੇ
ਕੀ ਨਾਮ ਕੀ ਹੈ ਤੁਹਾਡੇ ਬੱਚੇ ਦਾ?
ਜੀ, ਅੱਜ ਬੱਚਿਆਂ ਨੇ ਬੀਅਰ ਪੀਤੀ ਹੈ, ਕੱਲ ਨੂੰ ਇੱਧਰ ਦੇਖੋ ਮੋਰਾ ਖੁੱਲਿਆ ਪਿਆ, ਗੜ ਹੈ ਇੱਥੇ ਨਸ਼ੇ ਦਾ ਸਿੱਧਾ। ਉਹ ਦੇਖੋ, ਉੱਥੋਂ ਕੱਲ ਨੂੰ ਕੁਝ ਹੋਰ ਆਊਗਾ, ਚਿੱਟਾ ਵੀ ਖਾਣਗੇ, ਸਾਰਾ ਕੁਝ ਕਰਨਗੇ। ਸਾਨੂੰ ਕੀ ਰਿਸਪੌਂਸਿਬਿਲਟੀ? ਸਾਡੇ ਬੱਚੇ ਕੱਲ ਨੂੰ ਜ਼ਿੰਮੇਵਾਰੀ ਕੀ ਹੈ ਇੱਥੇ ਵੀ ਸਹੀ ਰਹਿਣਗੇ, ਪੜਾਉਣਗੇ?
ਤੁਸੀਂ ਮੰਨਦੇ ਹੋ ਵੀ ਇਹਦੇ ਵਿੱਚ ਅਧਿਆਪਕ ਜ਼ਿੰਮੇਵਾਰ ਹੈਗੇ?
ਹੈਗੇ ਆ ਜੀ। ਜਦੋਂ ਦਫ਼ਤਰ 'ਚ ਸਾਰੇ ਅਧਿਆਪਕ ਬੈਠੇ ਆ, ਬੱਚੇ ਬੀਅਰ ਪੀਂਦੇ ਆ, ਟੀਚਰਾਂ ਨੂੰ ਕੋਈ ਪਤਾ ਨਹੀਂ, ਰੋਲਾ ਰੱਪਾ ਪਈ ਜਾਂਦਾ, ਚੀਕਾਂ ਵੱਜ ਜਾਂਦੀਆਂ, ਕੇਕ ਕਟਿੰਗ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ। ਟੀਚਰ ਕਿੱਥੇ ਸੀ ਉਦੋਂ? ਦਫ਼ਤਰ 'ਚ ਬੈਠੇ ਸੀ। ਕੀ ਗੱਲ, ਟੀਚਰਾਂ ਦਾ ਕੋਈ ਮਤਲਬ ਨਹੀਂ, ਦੇਖ ਕੇ ਆਈਏ ਵੀ ਕਿੱਥੇ ਕੀ ਹੋ ਰਿਹਾ ਕੀ ਨਹੀਂ।
ਇਹ ਜਿਹੜਾ ਬੱਚਾ ਤੁਹਾਡਾ ਬੱਚਾ ਜਾਂ?
ਨਹੀਂ ਨਹੀਂ ਜੀ, ਇਹ ਸਕੂਲ 'ਚ ਹੀ ਪੜ੍ਹਦਾ, ਸਾਡੇ ਬੱਚੇ ਇੱਥੇ ਪੜ੍ਹਦੇ ਆ।
ਪੜ੍ਹਦੇ ਹੈਗੇ।
ਸਾਨੂੰ ਵੀ ਡਰ ਆ ਕੱਲ ਨੂੰ ਆਪਦੇ ਬੱਚਿਆਂ ਦਾ।
ਕੀ ਨਾਂ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਵੀਰਪਾਲ ਹੈ ਜੀ।
ਕੀ ਗੱਲਬਾਤ ਹੋਈ ਹੈ?
ਇੱਥੇ ਕੁੜੀਆਂ ਨੇ ਮੁੰਡਿਆਂ ਨੇ ਬੀਅਰ ਪੀਤੀ ਜੀ।
ਕੀ ਅਧਿਆਪਕਾਂ ਦੀ ਹਾਜ਼ਰੀ ਦੇ ਵਿੱਚ ਪੀਤੀ?
ਹਾਂਜੀ।
ਜੀ।
ਹਾਂ, ਉਹ ਇੱਥੇ ਪੀਤੀ ਆ, ਪੀ ਕੇ ਮੁੜ ਕੇ ਭੰਗੜਾ ਪਾਇਆ, ਕੇਕ ਖਿਲਾਰਿਆ, ਮੈਡਮਾਂ ਉਹ ਕਰਿਆ, ਉਹ ਸਫਾਈ ਵਾਲੀ ਨੇ ਚੁਕਾਇਆ। ਮੁੜ ਕੇ ਮੈਡਮਾਂ ਨੇ ਕਹਤਾ ਤੁਸੀਂ ਘਰੇ ਜਾ ਕੇ ਨਹੀਂ ਦੱਸਣਾ ਬੱਚਿਆਂ ਨੂੰ।
ਅੱਛਾ ਜੀ।
ਹਾਂਜੀ।
ਕਿੰਨੀ ਕੁ ਉਮਰ ਦੇ ਬੱਚੇ ਆ ਜੀ ਇਹ?
ਸੀਗੇ ਮੇਰੀ ਬੇਟੀ ਉਹ 8ਵੀਂ ਕਲਾਸ ਚ ਪੜ੍ਹਦੀ ਹੈ ਜੀ, ਕੁੜੀ ਮੇਰੀ ਹੈਗੀ ਆ 12 ਸਾਲਾਂ ਦੀ, 12 ਸਾਲ ਦੀ।
ਉਹਨਾਂ ਨੇ ਵੀ ਪੀਤੀ ਹੈ?
ਨਹੀਂ ਜੀ, ਉਹਨਾਂ ਨੇ ਨਹੀਂ ਪੀਤੀ ਜੀ।
ਓਕੇ।
ਹਾਂ, ਉਹਦੀ ਕਲਾਸ, ਮੇਰੇ ਕੁੜੀ ਦਾ ਫਿਰ ਡਰ ਤਾਂ ਹੈਗਾ ਜੀ ਸਾਨੂੰ ਵੀ।
ਓਕੇ ਮੈਮ, ਬੱਚਿਆਂ ਦੇ ਜਿਹੜਾ ਪੇਰੈਂਟਸ ਵੱਲੋਂ, ਦੂਜੇ ਪੇਰੈਂਟਸ ਵੱਲੋਂ ਵੀ ਇਹ ਇਲਜ਼ਾਮ ਲਗਾਇਆ ਜਾ ਰਿਹਾ ਕਿ ਵੀ ਬੱਚਿਆਂ ਨੇ ਜਿਹੜਾ ਹੈਗਾ ਸਕੂਲ ਲੱਗੇ ਦੇ ਵਿੱਚ ਬੀਅਰ ਪੀਤੀ, ਬਰਥਡੇ ਮਨਾਇਆ ਗਿਆ ਹੈਗਾ, ਪਰ ਮੈਡਮਾਂ ਵੱਲੋਂ ਕੋਈ ਰੋਕਿਆ ਨਹੀਂ ਗਿਆ। ਕੀ ਕਿ ਜਦੋਂ ਤੁਹਾਡੀ ਹਾਜ਼ਰੀ ਦੇ ਵਿੱਚ ਬੱਚੇ ਨੇ ਦਾਰੂ ਪੀਤੀ ਗਈ ਹੈ ਜਾਂ ਕਿਸ ਤਰ੍ਹਾਂ, ਇਹਦਾ ਕੀ ਹੈ ਪੂਰਾ ਮਾਮਲਾ?
ਸਾਨੂੰ ਉਹ ਲਿਖ ਕੇ ਦੇਣ ਵੀ ਕਿੰਨੀ ਤਰੀਕ ਦੀ ਗੱਲ ਹੈ ਵੀਰ ਜੀ, ਅਸੀਂ ਕੈਮਰੇ ਵੀ ਖਿਲਾਵਾਂਗੇ ਬੱਚਿਆਂ ਦੇ। ਅਸੀਂ ਸਾਰੀ ਕਮੇਟੀ, ਸਾਡੇ ਕੋਲ 17 ਮੈਂਬਰੀ ਕਮੇਟੀ ਬਣੀ ਹੋਈ ਹੈ, ਅਸੀਂ ਕੋਈ ਇਕੱਲੇ ਨਹੀਂਗੇ। 17 ਮੈਂਬਰੀ ਕਮੇਟੀ ਬਣੀ ਹੋਈ ਹੈ, ਅਸੀਂ ਕਮੇਟੀ ਦੇ ਵਿੱਚ ਸਾਰੀ ਗੱਲ ਰੱਖਾਂਗੇ, ਜਿਵੇਂ ਕਮੇਟੀ ਫੈਸਲਾ ਕਰੂਗੀ ਉਸ ਤਰ੍ਹਾਂ ਨਾਲ ਕਰਾਂਗੇ ਅਸੀਂ।
ਵੀ ਇਹ ਜਿਹੜੀ ਦਾਰੂ ਪੀਤੀ ਹੈਗੀ ਜਾਂ ਬੀਅਰ ਪੀਤੀ ਹੈਗੀ, ਇਹ ਤੁਹਾਡੇ ਧਿਆਨ ਦੇ ਵਿੱਚ ਕੋਈ ਨਹੀਂ ਹੈ?
ਨਾ ਤਾਂ ਸਾਡੇ ਧਿਆਨ 'ਚ ਵੀਰ ਜੀ, ਨਾ ਹੀ ਇਸ ਗੱਲ ਦਾ ਇਹਨਾਂ ਕੋਲੇ ਕੋਈ ਸਬੂਤ ਹੈ। ਬੱਚੇ ਦੇ ਉੱਤੇ ਝੂਠਾ ਇਲਜ਼ਾਮ ਤੁਸੀਂ ਦੇਖੋ ਲਾ ਰਹੇ ਨੇ, ਕੋਈ ਸਬੂਤ ਨਹੀਂ। ਅੱਛਾ, ਬੱਚਾ ਕਹਿੰਦੇ ਅਸੀਂ ਮਨਾ ਲਿਆ। ਜਦੋਂ ਜੁਵੀਲੀਅਨ ਬੱਚਾ ਕੀ ਤਾਂ ਉਹਦਾ ਮਨਾ ਲਿਆ ਤੇ ਕੀ ਉਹਦਾ ਤੁਸੀਂ ਨਾ ਮਨਾ ਲਿਆ? ਜੁਵੀਲੀਅਨ ਬੱਚੇ ਵੀਰ ਜੀ, ਕੁੜੀ ਨੂੰ ਕਲਾਸ ਦੇ ਵਿੱਚੋਂ ਬੁਲਾ ਕੇ ਵੀ ਤੂੰ ਵੀ ਪੀਤੀ ਸੀ। ਤੁਸੀਂ ਦੱਸੋ ਵੀ ਇਹ ਗੱਲ ਕਿੱਧਰ ਨੂੰ ਜਾਂਦੀ ਹੈ ਵੀ ਨਾਬਾਲਗ ਬੱਚਿਆਂ ਨੂੰ ਬੁਲਾ ਬੁਲਾ ਕੇ ਇਕੱਲਾ ਬੰਦਾ ਗਵਾਹੀ ਲੈ ਰਿਹਾ। ਅਸੀਂ ਸਾਰੇ ਪ੍ਰਮੋਦ ਕੁਮਾਰ ਤੇ ਲੇਡੀ ਸਟਾਫ ਨੇ ਉਸ ਦਿਨ ਵੀ ਦਰਖਾਸਤ ਦੇਣੀ ਸੀ। ਮੈਂ ਅੱਜ ਵੀ ਪੁਲਿਸ ਨੂੰ ਫੋਨ ਕੀਤਾ, ਸਾਨੂੰ ਇਹਨੇ 3 ਦਿਨ ਹੋ ਗਏ, 3 ਦਿਨ ਹੋ ਗਏ ਸਾਨੂੰ ਇਹਨੇ ਪਰੇਸ਼ਾਨ ਕੀਤੇ।
ਅੱਜ ਪੁਲਿਸ ਆਈ ਹੈ?
ਅੱਜ ਪੁਲਿਸ ਪਾਰਟੀ ਆਈ ਹੋਈ ਹੈ, ਮੇਰੀ ਹਜੇ ਗੱਲ ਨਹੀਂ ਹੋਈ।
ਕੀ ਕਹਿ ਰਹੇ ਹੈਗੇ?
ਹਜੇ ਕੋਈ ਗੱਲ ਹੀ ਨਹੀਂ ਹੋਈ ਵੀਰ ਜੀ ਪਹਿਲਾਂ। ਹਾਂਜੀ, ਮੈਂ ਜਾ ਰਹੀ ਹਾਂ ਬਸ।
ਕੀ ਜੀ ਆਪਣਾ ਕੀ ਨਾਮ ਕੀ ਹੈ ਜੀ?
ਪ੍ਰਮੋਦ ਕੁਮਾਰ। ਅੱਛਾ, ਮੇਰਾ ਨਾਮ ਨਿਸ਼ਾ ਅਗਰਵਾਲ।
ਤੁਹਾਡਾ ਨਾਂ ਕੀ ਹੈ? ਕੀ ਡੈਜਿਗਨੇਸ਼ਨ ਹੈ ਤੁਹਾਡੀ?
ਮੈਂ ਸਾਇੰਸ ਮਿਸਟ੍ਰੈਸ ਹਾਂ, ਸਕੂਲ ਇੰਚਾਰਜ ਹਾਂ।
ਇਹ ਮਾਮਲਾ ਸ਼ਨੀਚਰਵਾਰ ਦਾ ਹੈ। ਜਿਹੜੀ ਆਪਾਂ ਤਫਤੀਸ਼ ਕੀਤੀ, ਥੋੜ੍ਹੀ ਜਿਹੀ ਪਤਾ ਲੱਗਾ ਕਿ ਕਿਸੇ ਦੇ ਬੱਚੇ ਦਾ ਬਰਥਡੇ ਸੀਗਾ ਤੇ ਉਹਨਾਂ ਨਾਲ ਮਿਲ ਕੇ ਆਪਸ ਦੇ ਵਿੱਚ ਪੈਸੇ ਪਾ ਕੇ ਇੱਕ ਥਰਮਸ 'ਚ ਕਹਿ ਰਹੇ ਆ ਕਿ ਬੀਅਰ ਵਗੈਰਾ ਲਿਆਂਦੀ, ਪੀਤੀ ਹੈ ਜੀ, 8-10 ਜਣਿਆਂ ਨੇ ਪੀਤੀ ਹੈ ਬਾਕੀ ਦਰਖਾਸਤ ਤਾਂ ਉਹਨੂੰ ਆ ਗਈ ਹੈ, ਪ੍ਰਿੰਸੀਪਲ ਮੈਡਮ ਨੂੰ ਦੇ ਦਿੱਤੀ ਹੈ।
ਜੀ ਜੀ। ਹਾਂਜੀ।
ਤੇ ਉਹ ਆਪਾਂ ਪਾਰਟੀਆਂ ਬੁਲਾਈਆਂ, ਤਫਤੀਸ਼ ਕਰਦੇ ਪਏ।